ਜੀ ਭਾਜੀ, ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਹਾਂਜੀ, ਕਿਹੜੀ ਜਗ੍ਹਾ ਤੇ ਖੜੇ ਆ ਤੇ ਕਿੱਥੇ ਤੁਹਾਡੇ ਪਰਿਵਾਰ ਫਸੇ ਆ ਤੇ ਕਿਵੇਂ ਫਸੇ ਨੇ?
ਸਾਡੇ ਉੱਥੇ ਘੋਨੇ ਵਾਲ ਫਸੇ ਆ।
ਕਿਵੇਂ ਫਸੇ ਆ ਜੀ?
ਉੱਥੇ ਪੈਲੀ ਰੱਖੀ ਠੇਕੇ ਤੇ, ਤੇ ਉਹ ਉੱਥੇ ਹੀ ਰਹਿ ਗਿਆ ਚਾਰ ਜੀ।
ਅੱਛਾ, ਕੌਣ ਕੌਣ ਹੈ?
ਇੱਕ ਨਾਲ ਦਾ, ਇੱਕ ਭਰਜਾਈ ਮੇਰੀ ਤੇ ਇੱਕ ਮਾਂ ਸਾਡੀ ਆ ਤੇ ਇੱਕ ਭਣੇਈ ਸਾਡੀ ਆ।
ਹੁਣ ਇੱਥੇ ਕੀ ਹਾਲਾਤ ਹੈ?
ਇੱਥੇ ਦੇ ਕੀ ਹਾਲਾਤ ਨੇ ਜੀ?
ਇੱਥੇ ਦੇ ਬਹੁਤ ਮਾੜੇ ਹਾਲਾਤ ਆ।
ਤੁਸੀਂ ਜਾ ਕਿਉਂ ਨਹੀਂ ਪਾ ਰਹੇ ਅੱਗੇ? ਪਾਣੀ ਜ਼ਿਆਦਾ?
ਬਹੁਤ ਜ਼ਿਆਦਾ ਪਾਣੀ, ਸਾਨੂੰ ਕੋਈ ਸੁਣਦਾ ਗਿਣਦਾ ਵੀ ਨਹੀਂ।
ਤੇ ਜਿਹੜੇ ਉੱਥੇ ਫਸੇ ਨੇ, ਉਹਨਾਂ ਨਾਲ ਤੁਹਾਡੀ ਫੋਨ ਤੇ ਗੱਲ ਹੋਈ, ਉਹ ਕੀ ਕਹਿੰਦੇ ਨੇ?
ਉਹ ਕੱਲ ਫੋਨ ਤੇ ਗੱਲ ਹੋਈ ਤੇ ਸਾਨੂੰ ਬਚਾ ਲਓ ਸਾਨੂੰ।
ਅੱਛਾ, ਉਹ ਕਹਿੰਦੇ ਬਚਾ ਲਓ।
ਹਾਂ।
ਹੁਣ ਤੁਹਾਡੀ ਕੋਈ ਗੱਲ ਨਹੀਂ ਹੋਈ ਉਹਨਾਂ ਨਾਲ?
ਨਹੀਂ, ਹੁਣ ਨਹੀਂ ਹੋਈ। ਹੁਣ ਫੋਨ ਹੀ ਸੁੱਚ ਆਫ ਹੋ ਗਿਆ।
ਸਵਿਚ ਆਫ ਆ। ਤੇ ਕਿੰਨੇ ਕੁ ਜਾਣੇ ਨੇ ਉੱਥੇ ਜਿਹੜੇ ਫਸੇ ਨੇ?
ਉੱਥੇ ਸਾਡੇ ਵੀ ਚਾਰ ਜੀ ਆ ਉੱਥੇ।
ਹੋਰ ਵੀ ਲੋਕ ਫਸੇ ਨੇ ਉੱਥੇ?
ਉਹ ਹੋਰ ਵੀ ਫਸੇ ਆ।
ਹੋਰ ਵੀ ਫਸੇ ਨੇ। ਕਿੰਨਾ ਕਿੰਨਾ ਪਾਣੀ ਆ ਉੱਥੇ?
ਪਾਣੀ ਤਾਂ ਉੱਥੇ ਬਹੁਤ ਆ, ਕੋਈ ਇਦਾਂ ਤਕਰੀਬਨ ਉਹਨਾਂ ਰੁੱਖ ਤੇ ਮੰਜਾ ਡਾਹਿਆ, ਉਹਨੂੰ ਪਾਣੀ ਮੰਜੇ ਨੂੰ ਲੱਗ ਗਿਆ ਇੱਕ ਵਾਰ।
ਇਹ ਪਾਣੀ ਆਇਆ ਕਦੋਂ ਸਾਰਾ, ਸਵੇਰੇ ਜਾਂ ਪਹਿਲਾਂ?
ਹੜ੍ਹ?
ਹਾਂਜੀ।
ਇਹ ਕੱਲ ਤੁਸੀਂ ਟੁੱਟੀ ਆ, ਉੱਥੇ ਗਏ ਹਾਂ ਘੋਨੇ ਵਾਲਾ ਆਪਾਂ।
ਅੱਛਾ।
ਉਹ ਬਾਅਦ ਚ ਆਇਆ ਫਿਰ।
ਆਪਣਾ ਨਾਂ ਦੱਸ ਦਿਓ।
ਸ਼ਬੇਗ ਸਿੰਘ ਜੀ।
ਕਿਹੜੀ ਜਗ੍ਹਾ ਖਲੋਤੇ ਜੀ ਤੇ ਕਿੱਥੇ ਤੁਹਾਡੇ ਪਰਿਵਾਰ ਫਸੇ ਨੇ?
ਅਸੀਂ ਗੱਗੋਮਾਹਲ ਖਲੋਤੇ ਤੇ ਉੱਥੇ ਦਰਿਏ ਫਸੇ ਆ।
ਕਿੰਨੇ ਜਾਣੇ ਆ ਤੇ ਕੌਣ ਕੌਣ ਆ, ਕੀ ਹੋਇਆ ਸਾਰਾ ਦੱਸੋ।
ਸਾਡੀਆਂ ਲੜਕੀਆਂ ਉੱਥੇ ਆ।
ਅੱਛਾ ਜੀ।
ਹਾਂ, ਵਾਹਵਾ ਜਣੇ ਨੇ ਸਾਡੇ।
ਤੁਸੀਂ ਮਿਲਣ ਪਹੁੰਚੇ ਜੇ?
ਹਾਂਜੀ।
ਤੁਸੀਂ ਮਿਲਣ ਤੁਸੀਂ ਮਿਲਣ ਵਾਸਤੇ ਆਏ ਸੀ ਉਹਨਾਂ ਨੂੰ?
ਸਾਡਾ ਪਿੰਡ ਬਰਨਾਲਾ। ਹਾਂਜੀ।
ਤੇ ਕੀ ਹਾਲਾਤ, ਅੱਗੇ ਕਿਉਂ ਨਹੀਂ ਜਾ ਪਾਏ ਤੁਸੀਂ?
ਅੱਗੇ ਪਾਣੀ ਜ਼ਿਆਦਾ ਜੀ।
ਪਾਣੀ ਜ਼ਿਆਦਾ।
ਪਾਣੀ।
ਕਿੰਨਾ ਕੁ ਪਾਣੀ ਹੈ ਬਜ਼ੁਰਗੋ?
ਬਹੁਤ ਜ਼ਿਆਦਾ ਜੀ, ਬੇਵੱਸ ਹੋਈ ਆ।
ਤੇ ਕਿਸੇ ਅਧਿਕਾਰੀ ਨੂੰ ਤੁਸੀਂ ਮਿਲੇ ਜੇ, ਤੁਹਾਨੂੰ ਉਹਨਾਂ ਨੇ ਦੱਸਿਆ ਜਾਂ ਜਿਹੜੇ ਉੱਥੇ ਫਸੇ ਨੇ ਤੁਹਾਡੀ ਉਹਨਾਂ ਨਾਲ ਫੋਨ ਤੇ ਗੱਲ ਹੋਈ ਕੋਈ?
ਨਹੀਂ, ਅਜੇ ਗੱਲ ਕੋਈ ਨਹੀਂ।
ਕੋਈ ਗੱਲ ਨਹੀਂ। ਤੇ ਉਹ ਕਿਹੜੀ ਜਗ੍ਹਾ ਹੈ ਤੇ ਕੀ ਹਾਲਾਤ ਨੇ ਇੱਥੋਂ ਦੇ?
ਮੈਂ ਜੀ ਬਲਵਿੰਦਰ ਸਿੰਘ, ਸਰਪੰਚ ਪਿੰਡ ਕੌਂਕੇ ਅਟਾਰੀ ਲਾਗੇ, ਤੇ ਗੱਗੋਮਾਹਲ ਇਹ ਪਿੰਡ ਹੈ ਜੀ। ਤੇ ਜਿੱਥੇ ਅਸੀਂ ਵੀ ਅਟਾਰੀ ਤੋਂ ਆਏ, ਸਾਨੂੰ ਸਵੇਰੇ ਪਤਾ ਲੱਗਾ ਕਿ ਪਾਣੀ ਰਾਤ ਰਾਤ ਵੀ ਚੜ੍ਹਿਆ ਵਾ, ਤੇ ਅਸੀਂ ਇੱਥੇ ਸੰਗਤ ਲੈ ਕੇ ਪਹੁੰਚੇ ਹਾਂ। ਤੇ ਅਸੀਂ ਇਸ ਕਰਕੇ ਪਹੁੰਚੇ ਹਾਂ ਕਿ ਮੁੜ ਕੇ ਜਾ ਕੇ ਇਹਨਾਂ ਵੀਰਾਂ ਲਈ ਜਿਹੜੇ ਪਿੰਡਾਂ ਹੜ੍ਹ ਪ੍ਰਭਾਵਿਤਾ ਦੇ ਨਾਲ ਪ੍ਰਭਾਵਿਤ ਹੋਏ ਆ, ਤੇ ਇਹਨਾਂ ਵਾਸਤੇ ਕੋਈ ਪੱਠਾ ਦੱਥਾ, ਜਿੱਦਾਂ ਤੂੜੀ ਕੱਖ ਪਿੰਡਾਂ ਦੇ ਵਿੱਚੋਂ ਅਸੀਂ ਉੱਧਰੋਂ ਇਕੱਠਾ ਕਰਕੇ ਤੇ ਲਿਆ ਕੇ ਤੇ ਇਹਨਾਂ ਦੀ ਮਦਦ ਕਰ ਸਕੀਏ। ਤੇ ਇਸ ਕਰਕੇ ਅਸੀਂ ਜਾਇਜ਼ਾ ਲੈਣ ਅੱਜ ਪਹੁੰਚੇ ਹਾਂ। ਤੇ ਹੁਣ ਇੱਥੇ ਜਾਇਜ਼ਾ ਲੈ ਕੇ ਤੇ ਜਾ ਕੇ ਆਪਣੇ ਜਿੰਨੇ ਵੀ ਉੱਥੇ ਸਿੰਘ ਆ, ਉਹਨਾਂ ਨੂੰ ਦੱਸਣਾ ਹੈ ਵੀ ਆਹ ਕੁਛ ਹਾਲਾਤ ਉੱਥੇ ਆ, ਬਹੁਤ ਮਾੜੇ ਹਾਲਾਤ ਆ ਤੇ ਵੇਖਣ ਯੋਗ ਨਹੀਂ ਆ ਕਿ ਜੋ ਵੀ ਇੱਧਰਲੇ ਵੀਰਾਂ ਨਾਲ, ਸਾਡਿਆਂ ਨਾਲ, ਪੰਜਾਬ ਦੇ ਨਾਲ ਵੀ ਰੱਬ ਨੇ ਐਡਾ ਧੱਕਾ ਕਰਤਾ ਹੈ ਕਿ ਪਤਾ ਨਹੀਂ ਕਿੰਨੇ ਸਾਲ ਇਹਨਾਂ ਕੋਲ ਉੱਠਿਆ ਹੀ ਨਹੀਂ ਜਾਣਾ। ਤੇ ਇਹ ਤੇ ਹੁਣ ਸਰਕਾਰਾਂ ਇਹਨਾਂ ਦੀ ਬਾਂਹ ਜੇ ਫੜਨਗੀਆਂ ਤੇ ਫੇਰ ਹੀ ਆ, ਤੇ ਸਰਕਾਰਾਂ ਤੋਂ ਕੋਈ ਆਸ ਉਮੀਦ ਨਹੀਂ ਹੈਗੀ ਵੀ ਸਰਕਾਰਾਂ ਇਹਨਾਂ ਦੀ ਬਾਂਹ ਫੜ ਲੈਣਗੀਆਂ।